ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ।
ਮੈਂ ਦੱਸਣਾ ਚਾਹੁੰਦਾ ਸਾਹਿਬ, ਕਦੇ ਵੀ ਇਹਨੇ ਝੋਲੀ ਲੋਕਾਂ ਦੇ ਲਈ ਅੱਡੀ ਹੈ ਵੀ ਸਾਡੇ ਧੂਰੀ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ, ਸਾਡੇ ਧੂਰੀ ਦੇ ਲੋਕਾਂ ਨੂੰ ਕਦੇ ਦਿੱਕਤ ਨਾ ਆਵੇ। ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਅਸੀਂ ਪਾਰਟੀ ਦਾ ਝੰਡਾ ਚੱਕ ਕੇ ਫਿਰਦੇ ਹਾਂ ਸਾਹਿਬ। ਉਹ ਹੈਗੇ ਨੇ ਮੌਕਾ ਪ੍ਰਸਤੀ ਲੋਕ, ਜਿਹੜੇ ਕਾਂਗਰਸ ਨੂੰ ਹੁਣ ਵਰਤ ਰਹੇ ਨੇ ਵੀ ਅਸੀਂ 2027 ਦੇ ਵਿੱਚ ਦੇਖਾਂਗੇ।
ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ।
ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ, ਉਹ ਝੋਲੀ 6 ਮਹੀਨੇ ਚੱਲੀ। ਆ ਫਿਰ ਕੱਲ੍ਹ ਨਵਾਂ ਇੱਕ ਇਹਨੇ ਕੱਢਿਆ, ਕਹਿੰਦਾ ਮੈਂ ਝੋਲੀ ਅੱਡਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ। ਜੇ ਤੂੰ ਇਹ ਕਹਿ ਨਾ ਵੀ ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰ ਰਹੇ ਹਾਂ, ਹਰ ਵੇਰੀ ਝੋਲੀ ਆਪਦੇ ਲਈ ਕਿਉਂ ਅੱਡੀ ਜਾਂਦੀ ਹੈ?
ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ। ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ, ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ। ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ ਫੇਰ ਗੁਰੂ ਮਹਾਰਾਜ ਦਾ। ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ।
ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ, ਉਹ ਝੋਲੀ 6 ਮਹੀਨੇ ਚੱਲੀ। ਆ ਫਿਰ ਕੱਲ੍ਹ ਨਵਾਂ ਇੱਕ ਇਹਨੇ ਕੱਢਿਆ, ਕਹਿੰਦਾ ਮੈਂ ਝੋਲੀ ਅੱਡਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ। ਮੈਂ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਤੋਂ ਤੂੰ 50,000 55,000 ਤੇ ਹਾਰਿਆ। ਉਹ ਤੋਂ ਬਾਅਦ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ, 12,000 ਵੋਟ ਰਹਿ ਗਈ ਕਾਂਗਰਸ ਦੀ, ਜਦੋਂ ਇਹਨੂੰ ਬਾਈਪੋਲ ਦੀ ਟਿਕਟ ਮਿਲੀ। ਉਸ ਤੋਂ ਬਾਅਦ ਇਹ ਝੋਲੀ ਮੁੱਖ ਮੰਤਰੀ ਸਾਹਿਬ ਦੀ ਪੈ ਗਏ ਸਨ ਸਾਰੀ ਉਮਰ ਦੇ ਲਈ। ਹੁਣ ਉਹ ਝੋਲੀ ਚੋਂ ਬਾਹਰ ਨਿਕਲ ਕੇ ਫੇਰ ਆਏ, ਫੇਰ ਕਹਿੰਦੇ ਮੈਂ ਫੇਰ ਝੋਲੀ ਅੱਡਦਾ। ਮੈਂ ਦੱਸਣਾ ਚਾਹੁੰਦਾ ਸਾਹਿਬ, ਕਦੇ ਵੀ ਇਹਨੇ ਝੋਲੀ ਲੋਕਾਂ ਦੇ ਲਈ ਅੱਡੀ ਹੈ ਵੀ ਸਾਡੇ ਧੂਰੀ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ, ਸਾਡੇ ਧੂਰੀ ਦੇ ਲੋਕਾਂ ਨੂੰ ਕਦੇ ਦਿੱਕਤ ਨਾ ਆਵੇ। ਹਮੇਸ਼ਾ ਆਪਦੇ ਫਾਇਦੇ ਲਈ ਝੋਲੀ ਅੱਡਦੇ ਹੈ ਤੇ ਰੱਬ ਵੀ ਮਿੱਤਰਾ ਫਿਰ ਸਭ ਦੀ ਸੁਣਦਾ ਹੈ। ਝੋਲੀ ਅੱਡਣ ਦਾ ਕੀ ਹੈ? ਤੂੰ ਕਹਿ ਵੀ ਜਿੱਥੇ ਮੁੱਖ ਮੰਤਰੀ ਲੜੂਗਾ, ਮੈਂ ਲੜੂੰਗਾ। ਦਮ ਹੋਣਾ ਚਾਹੀਦਾ ਬਾਈ ਜੀ। ਜਦੋਂ ਆਪਾਂ ਕੰਮ ਕਹਿਣੀ ਤੇ ਕਰਨੀ 'ਚ ਫਰਕ ਹੋਵੇ ਤਾਂ ਉਹਦਾ ਨਤੀਜਾ ਬਹੁਤ ਮਾੜਾ ਹੁੰਦਾ ਹੈ।
ਨਹੀਂ, ਸਲੋਗਨ ਤਾਂ ਜੀ ਦੇਖੋ ਬਹੁਤ ਦਿੰਦੇ ਆ, ਬਾਰ-ਬਾਰ ਸਲੋਗਨ ਦਿੰਦੇ ਆ, ਪਰ ਸਲੋਗਨ ਤੇ ਕੰਮ ਕਿੰਨਾ ਕੁ ਕਰਿਆ? ਜਦੋਂ ਲੋਕਾਂ ਨੇ ਪਹਿਲਾਂ 5 ਸਾਲ ਐਮਐਲਏ ਬਣਾਏ, ਉਦੋਂ ਕਾਂਗਰਸ ਦੀ ਸਰਕਾਰ 'ਚ ਰਹੇ, ਉਹ ਤੋਂ ਬਾਅਦ ਹਾਰ ਕੇ ਇਹਨਾਂ ਨੇ ਕੀ ਕਰਿਆ, ਉਹ ਸਭ ਨੂੰ ਜਨਤਾ ਨੂੰ ਪਤਾ ਹੈ। ਕਿਉਂਕਿ ਆਪਦੇ ਮੂੰਹੋਂ ਤਾਂ ਹਰ ਬੰਦਾ ਆਪਦੀ ਵਡਿਆਈ ਆਖਦਾ ਹੈ, ਮੈਂ ਵੀ ਆਪਦੀ ਵਡਿਆਈ ਆਖਾਂਗਾ, ਪਰ ਜਿਹੜੇ ਧੂਰੀ ਦੇ ਲੋਕ ਨੇ ਉਹਨਾਂ ਨੂੰ ਸਭ ਪਤਾ ਹੈ। ਉਹਨਾਂ ਨੂੰ ਇਹ ਵੀ ਪਤਾ ਵੀ ਮਿੱਟੀ ਤੋਂ ਟਾਈਲਾਂ ਕਿਹਦੀਆਂ ਬਣੀਆਂ ਨੇ, ਮਿੱਟੀ ਤੋਂ ਘਰ ਕਿਹਦੇ ਬਣੇ ਹੈ, ਲੋਕਾਂ ਨੂੰ ਸਭ ਪਤਾ ਹੈ। ਇਸ ਕਰਕੇ ਲੋਕ ਜਾਣੂ ਨੇ, ਲੋਕ ਮੂਰਖ ਨਹੀਂ ਬਣਨਗੇ। ਔਰ ਨਾਲੇ ਬਾਈ ਜੀ ਗੱਲ ਇਹ ਹੈ, ਕੱਲ ਜਿਹੜੇ ਉੱਥੇ ਵਰਕਰ ਸਾਹਿਬਾਨ ਗਏ ਸੀ, ਦੇਖੋ ਕਾਂਗਰਸ ਪਾਰਟੀ ਦੇ ਉਹ ਆਗੂ ਸਾਹਿਬਾਨ ਨੇ, ਕਾਂਗਰਸ ਦੇ ਵਿੱਚ ਉਹ ਹੈਗੇ ਨੇ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਵੀ ਕਾਂਗਰਸ ਵਿੱਚ ਕਿੰਨਾ ਚਿਰ ਹੋ, ਕਿਉਂਕਿ ਦੋ ਗੱਲਾਂ ਮਾਨ ਸਾਹਿਬ ਹੁੰਦੀਆਂ, ਕਾਂਗਰਸ ਕਾ ਹੋਣਾ ਔਰ ਕਾਂਗਰਸ ਮੇਂ ਹੋਣਾ, ਇਹ ਦੋਨਾਂ ਚੀਜ਼ਾਂ 'ਚ ਫਰਕ ਹੈ। ਉਹ ਕਾਂਗਰਸ ਮੇਂ ਨੇ, ਕਾਂਗਰਸ ਦੇ ਨਹੀਂ ਹੈਗੇ ਉਹ, ਕਿਉਂਕਿ ਕਾਂਗਰਸ ਦੇ ਅਸੀਂ ਸਾਰੇ ਹੈ। ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਅਸੀਂ ਪਾਰਟੀ ਦਾ ਝੰਡਾ ਚੱਕ ਕੇ ਫਿਰਦੇ ਹਾਂ ਸਾਹਿਬ। ਉਹ ਹੈਗੇ ਨੇ ਮੌਕਾ ਪ੍ਰਸਤੀ ਲੋਕ, ਜਿਹੜੇ ਕਾਂਗਰਸ ਨੂੰ ਹੁਣ ਵਰਤ ਰਹੇ ਨੇ ਵੀ ਅਸੀਂ 2027 ਦੇ ਵਿੱਚ ਦੇਖਾਂਗੇ। ਜੇ ਤੂੰ ਇਹ ਕਹਿ ਨਾ ਵੀ ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰ ਰਹੇ ਹਾਂ, ਹਰ ਵੇਰੀ ਝੋਲੀ ਆਪਦੇ ਲਈ ਕਿਉਂ ਅੱਡੀ ਜਾਂਦੀ ਹੈ? ਜੇ ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਜੇ ਝੋਲੀ ਅੱਡਣੀ ਹੈ ਤਾਂ ਸਮਾਜ ਲਈ ਅੱਡੋ, ਲੋਕਾਂ ਲਈ ਅੱਡੋ, ਵੀ ਭਾਈ ਮੇਰੇ ਲੋਕ ਖੁਸ਼ੀ ਵਸਦੇ ਰਹਿਣ। ਪਰ ਇਹ ਜਿਹੜੇ ਡਰਾਮੇਬਾਜ਼ ਲੋਕ ਨੇ, ਇਹਨਾਂ ਨੇ ਪਹਿਲਾਂ ਵੀ ਕਾਂਗਰਸ ਦੀ ਪਿੱਠ 'ਚ ਛੁਰਾ ਮਾਰ ਕੇ ਮੌਕੇ ਤੇ ਭੱਜੇ ਨੇ ਔਰ ਅੱਜ ਵੀ ਕਾਂਗਰਸ ਨੂੰ ਇਹ ਜਿੰਨਾ ਨੀਚੇ ਲੈ ਕੇ ਜਾ ਸਕਦੇ ਨੇ ਓਨਾ ਨੀਚੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਧੂਰੀ ਦੇ ਲੋਕ ਕਾਂਗਰਸ ਪਾਰਟੀ ਦੇ ਨਾਲ ਨੇ, ਧੂਰੀ ਦੇ ਲੋਕ ਕਾਂਗਰਸ ਦਾ ਝੰਡਾ ਚੱਕ ਕੇ ਤੁਰਨ ਨੂੰ ਤਿਆਰ ਨੇ। ਭਾਵੇਂ 2027 ਚ ਮੁੱਖ ਮੰਤਰੀ ਆਵੇ, ਭਾਵੇਂ ਪ੍ਰਧਾਨ ਮੰਤਰੀ ਆਵੇ, ਧੂਰੀ ਵਿੱਚ ਕਾਂਗਰਸ ਪਾਰਟੀ ਹੀ ਸੀਟ ਜਿੱਤੇਗੀ ਸਾਹਿਬ।